ਚੱਲ ਵੀ।
ਬੜੇ ਨੇੜੇ ਆ ਕੇ ਦਿਖਾ ਦਿਓ ਜੀ। ਆਹ ਹੁਣ ਆਪਾਂ ਚਾਹ ਬਣਾਉਣ ਲੱਗੇ ਆ। ਆਪਾਂ ਤਾਂ ਚਾਹ ਬਣਾਉਨੇ ਆ, ਪਹਿਲਾਂ ਪੱਤੀ ਪਾਉਨੇ ਆ, ਫਿਰ ਖੰਡ ਪਾਉਨੇ ਆ, ਫਿਰ ਕਿਤੇ ਦੁੱਧ ਪਾਉਨੇ ਆ ਜਾ ਕੇ ਨਾ।
ਹਾਂ ਹਾਂ,
ਤੇ ਆਹ ਹੁਣ ਪਾਣੀ ਰਿੱਝ ਰਿਹਾ।
ਕੱਲਾ ਪਾਣੀ ਹੋਈ ਆ ਜੀ ਇਹ ਚ।
ਪਾਣੀ ਹੈਗਾ ਜੀ।
ਆ ਲਓ ਜੀ, ਦੁੱਧ ਪਾਤਾ ਹੁਣ।
ਅੱਛਾ, ਯਾਨੀ ਜਦੋਂ ਪਾਣੀ ਉੱਬਲ ਰਿਹਾ ਵਾ ਉਹ ਚ ਪਾਉਣਾ ਦੁੱਧ ਯਾਨੀ।
ਹਾਂ, ਇਹ ਇਹ ਇਹਨਾਂ ਦਾ ਆਪਦਾ ਤਰੀਕਾ ਬਣਾਉਣ ਦਾ।
ਓਕੇ।
ਹਾਂ,
ਜਿਵੇਂ ਮਰਜ਼ੀ ਬਣੇ।
ਪਹਿਲਾਂ ਆਪਾਂ ਇਹ ਵੀ ਦੱਸ ਦਈਏ ਬਈ ਆਪਣੇ ਨਾ ਵੀਰ ਦਾ ਇਹ ਘਰਾੜਾ ਜਿਹੜਾ ਚੱਲ ਰਿਹਾ ਗੁੜ ਵਾਲਾ, ਉੱਥੇ ਗੱਲ ਚੱਲੀ ਸੀ ਦੋਸਤੋ ਇਹ ਚਾਹ ਵਾਲੀ ਵੀ ਆਪਣੇ ਗੁੜ ਦੇ ਸ਼ੱਕਰ ਨਾਲ ਵੀ ਆਪਾਂ ਆਮ ਕਹਿ ਫਟ ਜਾਂਦੀ ਆ।
ਚਾਹ ਕਹਿੰਦੇ ਫਟ ਜਾਂਦੀ ਆ।
ਭਰਾ ਕਹਿੰਦਾ ਵੀ ਆਪਾਂ ਚਾਹ ਵੀ ਪਿਲਾਉਂਦੇ ਆ ਤੁਹਾਨੂੰ ਤੇ ਚਾਹ ਬਣਾ ਕੇ ਵੀ ਦੇਖਦੇ ਆ। ਇਹ ਕਾਰੀਗਰ ਨੇ ਜਿਹੜੇ ਮੁੰਡੇ, ਇਹ ਗੁੜ ਵਾਲੇ ਕਾਰੀਗਰ ਨੇ, ਮਤਲਬ ਜਿਹੜਾ ਆਪਣੇ ਗੁੜ ਤੇ ਇੱਥੇ ਪੂਰੇ ਮਤਲਬ ਮਾਹਰ।
ਇਹਦਾ ਆਪਣਾ ਖੇਤ ਦਾ ਬੰਦਾ, ਦੂਜੇ ਦੂਜੇ ਦੋ ਦੋ।
ਅੱਛਾ, ਉਹ ਦੂਜੇ ਨੇ ਜੀ।
ਹਾਂਜੀ ਹਾਂਜੀ ਹਾਂਜੀ, ਇਹ ਕੀ
ਓਕੇ ਓਕੇ, ਇਹ ਆਪਣਾ ਖੇਤ ਵਾਲਾ ਹੀ ਆ। ਓਕੇ ਓਕੇ। ਅੱਛਾ, ਚਾਹ ਤੇਰੀ ਤਾਂ ਡਿਊਟੀ ਆ ਚਾਹ ਤੇ।
ਹਾਂਜੀ ਹਾਂਜੀ।
ਠੀਕ ਆ। ਤੇ ਚਾਹ ਕਦੇ ਫਟੀ ਤਾਂ ਨਹੀਂ ਹੈਗੀ?
ਨਹੀਂ ਜੀ।
ਮਾਲਕ ਤੋਂ ਡਰਦਾ ਨਾ ਕਹਦੀ।
ਨਹੀਂ।
ਹਾਂ, ਗੁੜ ਲੈ ਕੇ ਜਾਣਾ ਸੀ, ਸ਼ੱਕਰ ਲੈ ਕੇ ਜਾਣੀ ਅਸੀਂ, ਹੌਲੀ ਕਿਤੇ ਨੇ ਦੱਸ ਦੇ ਮੈਨੂੰ ਗਾਣਾ।
ਆ ਕੋਈ ਨਾ, ਜੋ ਮਰਜ਼ੀ ਲੈ ਜਾਓ। ਨਹੀਂ ਫਟਦਾ ਨਹੀਂ।
ਨਹੀਂ ਫਟਦੀ, ਬਹੁਤ ਡਰਦਾ ਹੀ ਕਹੀ ਜਾਂਦਾ ਹੈਗਾ।
ਨਹੀਂ ਜੀ। ਨਹੀਂ।
ਮਿੱਤਰੋ ਚਲੋ ਗੱਲ ਵੱਖਰੀ ਆ, ਡਰਨ ਵਾਲੀ ਆਪਾਂ ਸਾਹਮਣੇ ਦੇਖ ਲੈਣਾ ਹੁਣ ਵੀ ਜੇ ਤਾਂ ਚਾਹ ਗਈ ਫਟ ਫੇਰ ਤਾਂ ਮਤਲਬ ਇਹ ਵੀ ਨਹੀਂ, ਹੁਣ ਚਾਹ ਦੇਖਾਂਗੇ ਰੋਜ਼ ਹੀ ਫਿਰ ਇਹੀ ਬਣਾਉਂਦੇ ਆ ਜੀ।
ਇਹੀ ਬਣਾਉਂਦੇ
ਓਕੇ ਓਕੇ, ਇਹੀ ਗੁੜ ਸ਼ੱਕਰ ਦੀ ਚੱਲਦੀ ਆ।
ਆਹੀ। ਹਾਂਜੀ, ਆ ਪਿਆ ਗੁੜ ਇੱਥੇ। ਇਹ ਨਹੀਂ ਵੀ ਅਸੀਂ ਕੋਈ ਤਾਜ਼ਾ ਲਿਆ ਕੇ ਰੱਖਿਆ ਇੱਥੇ, ਇਹ ਉਦਣ ਦਾ ਹੀ ਜਿੱਦਣ ਦਾ ਹੈਗਾ।
ਹਾਂ ਹਾਂ, ਚੱਲੀ ਜਾਣ ਦੀ ਵੀਡੀਓ, ਕੱਟੀ ਨਾ, ਕਿਉਂਕਿ ਵੱਡੀ ਵੀਡੀਓ ਹੋ ਜਾਊਗੀ, ਜਿਹਨੇ ਦੇਖਣੀ ਹੋਊ ਭਰਾਵਾਂ ਨੇ ਦੇਖ ਲੈਣਗੇ, ਸਕਿੱਪ ਕਰਨੀ ਉਹ ਸਕਿੱਪ ਕਰ ਦੇਣਗੇ, ਕਿਉਂਕਿ ਆਪਾਂ
ਪਾ ਪਾ ਜਿਹੜਾ ਪੁੱਤ ਪਾਉਣਾ, ਥੋੜਾ ਮਿੱਠਾ ਘੱਟ ਰੱਖੀ।
ਠੀਕ ਹੈ ਜੀ।
ਲੈ ਵੀ ਫਟ ਜਾਣੀ ਆ।
ਨਹੀਂ ਹੋਗਾ ਨਹੀਂ।
ਲੈ ਵੀ ਬੰਦੇ ਬਾਹਲੀ ਗਾਰੰਟੀ ਲੈਂਦੇ ਨੇ, ਕਹਿੰਦੇ ਸਾਡੇ ਗੁੜ ਦੀ ਇਹ ਕਿਤੇ ਨਹੀਂ ਕੋਈ ਦਿਖਾਉਂਦਾ ਇਸ ਤਰ੍ਹਾਂ ਮਿੱਤਰੋ ਲਾਈਵ।
ਪਾ ਦੇ ਪਾ ਦੇ ਪੁੱਤ, ਪਾ ਦੇ।
ਇਹ ਤੇ ਇੱਕ ਯਾਰੀ ਦੋਸਤੀ, ਸਾਡਾ ਪਿਆਰ ਆ ਭਰਾਵਾਂ ਵਾਲਾ, ਤਾਂ ਕਰਕੇ ਇੱਥੇ ਅਸੀਂ ਇਹ ਸੋਲਾ ਕਰਦੇ ਆ ਤੇ ਤੁਹਾਨੂੰ ਦਿਖਾਉਣੇ ਆ।
ਪੱਤੀ ਕਿਸੇ ਦੀ ਜ਼ਿਆਦਾ ਪੀਣੀ ਆ ਪੱਤੀ ਕਿ ਘੱਟ?
ਪਰ ਚੱਲਣ ਦੀ ਜਿਹੋ ਜਿਹੀ ਚੱਲਦੀ ਆ ਇੱਥੋਂ। ਬਾਕੀ ਜਿਹੜੀ ਆ ਚੁੱਲ੍ਹੇ ਤੇ ਤਾਂ ਅੱਗ ਤੇ ਚਾਹ ਦਾ ਉਹੀ ਸਵਾਦ ਆ ਜਾਂਦਾ, ਆਨੰਦ। ਤੇ
ਕਿਉਂਕਿ ਗੁੜ ਵਾਲੀ ਚਾਹ ਉਹ ਥੋੜਾ ਦੁੱਧ ਵੱਧ ਪੈਂਦਾ ਹੁੰਦਾ, ਬਸ ਇੰਨਾ ਕੀ ਫਰਕ ਆ।
ਹਾਂ,
ਦੁੱਧ ਨਾ ਘੱਟ, ਕੰਜੂਸੀ ਨਾ ਕਰੇ, ਫਿਰ ਦੁੱਧ ਪਾਉਣ ਲੱਗਿਆ ਬੰਦਾ।
ਆਓ ਇੱਕ ਟਾਈਮ ਪੀ ਲਓ, ਜੇ ਜੇ ਦੋ ਤਾਂ ਤਿੰਨ ਵਾਰੀ ਪੀਣੀ ਆ, ਦੋ ਵਾਰੀ ਪੀ ਲਓ ਹਨਾ।
ਹਾਂ,
ਪਰ ਫਿਰ ਸਵਾਦ ਤਾਂ ਹੁਣ ਆਇਆ ਵੀ ਊਂ ਵੀ ਖੋਏ ਵਰਗੀ ਬਣੂ।
ਖੋਏ ਵਰਗੀ ਜੀ, ਖੋਏ ਵਰਗੀ।
ਅਮ
ਦੁੱਧ ਵੀ ਪੂਰਾ ਪਿਓਰ ਆਪਣਾ ਆਪਦੀ ਗਾਂ ਦਾ।
ਬਿਲਕੁਲ, ਚੀਜ਼ਾਂ ਸਾਰੀਆਂ ਸ਼ੁੱਧ ਹੋ ਗਈਆਂ।
ਹਾਂ,
ਗੈਸ ਤੇ ਵੀ ਨਹੀਂ ਬਣਾਈ ਆਪਾਂ, ਕਿਉਂਕਿ ਆ ਚੁੱਲ੍ਹੇ ਤੇ ਇਹ ਵੀ ਵੱਖਰਾ ਹੀ ਸਵਾਦ ਹੁੰਦਾ।
ਪਾਣੀ ਵੀ ਇਹ ਤੇ ਨਾ ਦੂਜਾ ਕਈ ਲੋਕ ਫਿਲਟਰ ਵਾਲਾ ਯੂਜ਼ ਕਰਦੇ ਆ। ਫਿਲਟਰ ਵਾਲਾ ਜਦੋਂ ਉੱਬਲ ਹੀ ਗਿਆ ਪਾਣੀ, ਉਹਦਾ ਕੀ ਫਾਇਦਾ?
ਉਹਦਾ ਉਹਦਾ ਕੀ ਰਹਿ। ਬਿਲਕੁਲ ਜੀ, ਬਿਲਕੁਲ।
ਕਿਉਂਕਿ ਤੱਤ ਆ ਜਿਹੜੇ ਉਹ ਨਿਕਲ ਜਾਂਦੇ। ਜੇ ਪਾਣੀ 'ਚ ਤੁਹਾਡੇ ਟੀ ਡੀ ਐਸ ਤਿੰਨ ਸੌ ਤੱਕ ਹੈਗਾ,
ਉਹ ਉਹਦੇ ਤੱਕ ਤਾਂ ਹੀ ਫਿਲਟਰ ਦੀ ਵੀ ਲੋੜ ਨਹੀਂ ਕਹਿੰਦੇ।
ਲੋੜ ਨਹੀਂ।
ਹਾਂ,
ਹੁਣ ਆਪਾਂ ਫਿਲਟਰ ਵਾਲਾ ਪਾਣੀ ਪੀ ਪੀ ਕੇ ਨਾ ਅੱਧੇ ਤਾਂ ਤੱਤ ਆਪਣੀ ਬੋਡੀ ਚੋਂ ਵੈਸੇ ਹੀ ਖਤਮ ਹੋਏ ਪਏ ਆ।
ਬਿਲਕੁਲ ਸਹੀ ਗੱਲ ਆ ਜੀ।
ਫਿਲਟਰ ਵਾਲਾ ਪਾਣੀ ਵੀ ਨਹੀਂ ਪੀਣਾ ਚਾਹੀਦਾ ਬੰਦੇ ਨੂੰ।
ਉਹ ਕਈ ਏਰੀਏ ਨੇ ਜਿੱਥੇ ਜ਼ਰੂਰਤ ਆ।
ਹਾਂਜੀ, ਜ਼ਰੂਰਤ ਆ।
ਮਤਲਬ ਇਹਨਾਂ ਨੇ ਚਲੋ ਬਿਜ਼ਨਸ ਬਣਾ ਕੇ ਸਾਰੇ ਹੀ ਆਪਣੇ ਉਹ ਕਰਤਾ, ਲੇਕਿਨ ਇਹ ਮੈਂ ਵੀ ਹੁਣ ਇਹ ਇਸ ਚੀਜ਼ ਤੇ ਉਹ ਕਰੀ ਸੀ ਸਟੱਡੀ ਬਈ ਜਿੱਥੇ ਤੱਕ ਤਿੰਨ ਸੌ ਸਾਢੇ ਤਿੰਨ ਸੌ ਤੱਕ ਵੀ ਲੋੜ ਲੋੜ ਨਹੀਂ ਹੈਗੀ ਜੀ।
ਹਾਂਜੀ, ਟੀ ਡੀ ਐਸ ਹੈਗਾ। ਹਾਂਜੀ ਹਾਂਜੀ, ਆਹ ਦਿਖਾ, ਚਾਹ ਦਿਖਾ ਦਿਓ ਜੀ ਫਟ।
ਮਤਲਬ ਆ ਕਰਿਓ ਜੀ ਨੇੜੇ ਲੈ ਮਾੜੀ ਚਾਹ। ਸ਼ਰਤ ਲੱਗੀ ਹੋਈ ਹੈ ਸਾਡੀ, ਲੈ ਵੀ ਅੱਜ ਹਾਰਾਂਗੇ ਸ਼ਰਤ, ਲੱਗਦਾ ਮੈਨੂੰ ਅੱਜ ਸ਼ਰਤ ਹਾਰ ਜਾਣੀ ਆ ਆਪਾਂ।
ਹੁਣ ਇਹਨੂੰ ਉਬਾਲੀ ਦਵਾਉਣੀ ਆ ਚੰਗੀ ਤਰ੍ਹਾਂ, ਇੱਕ ਨਹੀਂ ਤਿੰਨ ਚਾਰ ਉਬਾਲੀਆਂ ਦਵਾਉਣੀਆਂ।
ਲੈ ਵੀ ਵੀਡੀਓ ਕੱਟੀ ਨਾ, ਲਾਈਵ ਹੁਣ ਇਹ ਦੇਖੀ ਜਾਈ।
ਉਬਾਲੀਆਂ ਪੂਰੀਆਂ ਦਵਾ ਦੇ, ਪਤਾ ਲੱਗ ਜੇ ਵੀ ਚਾਹ ਫਟੇ ਕਿ ਨਹੀਂ ਫਟਦੀ। ਆਉਣ ਲੱਗ ਗਈ ਚਾਹ ਬਾਹਰ ਨੂੰ।
ਹੁਣ ਮਾੜੀ ਊਂ ਚੱਕ ਲਾ ਤਾਂ ਫੇਰ ਫੇਰ ਰੱਖ ਦੀ।
ਉਹ ਤਾਂ ਕਰੂਗਾ ਜੀ।
ਹਾਂ, ਹੁਣ ਤਾਂ ਹੋ ਜਾਣਾ ਸੀ ਕੰਮ ਜੇ ਮਤਲਬ।
ਹਾਂਜੀ ਹਾਂਜੀ, ਇੰਨਾ ਟਾਈਮ ਥੋੜਾ ਲੱਗਦਾ ਹੁੰਦਾ ਜੀ।
ਹਾਂ
ਬਾਕੀ ਆਪਾਂ ਦੁੱਧ ਦੇ ਵਿੱਚ ਜਿਹੜੀ ਅਹ, ਗੁੜ ਵੀ ਬਣਾਉਂਦੇ ਆ ਨਾ ਜੀ, ਉਹ ਚ ਅਸੀਂ ਉਹ ਚ ਵੀ ਮਿੱਠਾ ਸੋਡਾ ਨਹੀਂ ਪਾਉਂਦੇ, ਹਾਲਾਂਕਿ ਮਿੱਠੇ ਸੋਡਾ ਦਾ ਨੁਕਸਾਨ ਨਹੀਂ ਹੁੰਦਾ ਕੋਈ, ਜੇ ਥੋੜੀ ਮਾਤਰਾ ਦੇ ਵਿੱਚ ਪਾਇਆ ਜਾਵੇ।
ਬਿਲਕੁਲ ਬਿਲਕੁਲ,
ਪਰ ਅਸੀਂ ਭਿੰਡੀ ਨਾਲ, ਭਿੰਡੀ ਵੀ ਆਪਣੀ ਆਪ ਦੀ ਬੀਜੀ ਹੋਈ ਹੈ।
ਉਹ ਵੀ ਆਪਦੀ ਥੋੜੀ। ਠੀਕ ਹੈ, ਠੀਕ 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 ਹੈ।
ਹਾਂਜੀ ਹਾਂਜੀ। ਲੈ ਰਿੰਕੂ ਹੋਰ ਆ ਗਿਆ ਵੀ ਇੱਕ ਮੁੰਡਿਆ।
ਚਾਹ ਤਾਂ ਪਹਿਲਾਂ ਹੀ ਬੰਦੇ ਨੇ ਪੂਰੀ ਬਣਾਈ ਆ ਵਾਧੂ।
ਲਓ ਜੀ, ਚਾਹ ਦੇ ਹੁਣ ਜਿੰਨੇ ਮਰਜ਼ੀ ਉਬਾਲੇ ਦਵਾ।
ਲਓ ਜੀ, ਚਾਹ ਪੂਰੀ ਇੱਕ ਨੰਬਰ ਮਿੱਤਰੋ ਬਣ ਗਈ। ਕਿੰਨੀਆਂ ਉਬਾਲੀਆਂ ਦੇ ਲੀਆਂ ਤੇ ਆਪਾਂ ਵੀਡੀਓ ਕੱਟੀ ਨਹੀਂ ਗਈ, ਵੱਢੀ ਨਹੀਂ ਗਈ, ਠੀਕ ਹੈ ਨਾ। ਤੇ ਦੇਖੋ ਚਾਹ ਪੂਰੀ ਇੱਕ ਨੰਬਰ ਤੇ ਬਿਲਕੁਲ। ਤੇ ਫਿਰ ਹੁਣ ਬਾਲ ਜੇ ਹੁਣ ਚਾਹ ਪੁਣਾਂਗੇ, ਕੱਪੀਆਂ 'ਚ ਪਾਵਾਂਗੇ, ਫਿਰ ਪੀਵਾਂਗੇ, ਫਿਰ ਵੀਡੀਓ ਬਾਹਲੀ ਵੱਡੀ ਹੋ ਜੂਗੀ। ਤੇ ਸੋ ਇਸ ਕਰਕੇ ਹੁਣ ਨਜ਼ਾਰਾ ਆ ਗਿਆ ਪੂਰਾ ਹੈ ਨਾ।